ਵੀਰ ਆ ਮੰਨੋ ਰਜਾਪੁਰੀਆ, ਸਾਡੇ ਦੁਆਬੇ ਦੀ ਸ਼ਾਨ ਹੈ, ਜ਼ਿਲ੍ਹੇ ਕਪੂਰਥਲੇ ਨੂੰ ਆਹ ਨੌਜਵਾਨ ਤੇ ਮਾਣ ਹੈ, ਯੰਗ ਮੁੰਡਾ ਹੈ ਤੇ ਉੱਘਾ ਸਮਾਜ ਸੇਵੀ ਹੈ। ਇਸ ਨੌਜਵਾਨ ਨੇ ਦੋਸਤਾਂ ਮਿੱਤਰਾਂ ਦੇ ਸਹਿਯੋਗ ਦੇ ਨਾਲ ਨਵੀਂ ਸੋਚ ਰੱਖੀ ਹੈ ਵੀ ਬਿਰਧ ਆਸ਼ਰਮ ਜਿਹੜਾ ਉਹ ਜ਼ਿਲ੍ਹੇ ਕਪੂਰਥਲੇ ਦੇ ਰਾਜਾਪੁਰ ਪਿੰਡ 'ਚ ਖੋਲ੍ਹ ਦਿੱਤਾ ਹੈ। ਜੇ ਅਸੀਂ ਕਿਸੇ ਲੋੜਵੰਦ ਨੂੰ ਲੋੜ ਹੋਵੇ, ਜਿਸ ਦੇ ਸਿਰ ਤੇ ਛੱਤ ਦਾ ਸਾਇਆ ਵੀ ਨਹੀਂ ਹੈਗਾ, ਉਹ ਵੀ ਵੀਰ ਉੱਥੇ ਆ ਸਕਦੇ, ਮਾਤਾ ਪਿਤਾ ਕੋਈ ਵੀ ਆ ਸਕਦਾ ਹੈ ਜਿਹਨਾਂ ਨੂੰ ਲੋੜ ਹੋਵੇ। ਲੋੜਵੰਦ ਰਹਿਣ ਸਹਿਣ ਸਾਰਾ ਫ੍ਰੀ ਹੋਵੇਗਾ। ਇਹ ਮਨੋ ਰਜਾਪੁਰ ਤੇ ਉਹਦੇ ਸਾਰੀ ਟੀਮ ਦੇ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਸਤਿਕਾਰ ਮਨੋ ਵੀ ਤੁਹਾਡੇ ਸਾਰੇ ਸਾਥੀਆਂ ਦਾ, ਤੁਸੀਂ ਵਿਸ਼ੇਸ਼ ਤੌਰ ਤੇ ਆਏ ਹੋ। ਕਬੱਡੀ 365 ਤੇ ਦੁਨੀਆ ਦੇਖ ਰਹੀ ਹੈ ਵੀ ਜ਼ਿਲ੍ਹੇ ਕਪੂਰਥਲੇ ਦੇ ਰਜਾਪੁਰ ਪਿੰਡ ਦੇ ਵਿੱਚ ਬਿਰਧ ਆਸ਼ਰਮ ਨੌਜਵਾਨਾਂ ਨੇ ਵਧੀਆ ਸੋਚ ਲੈ ਕੇ ਖੋਲ੍ਹਿਆ। ਲੋੜਵੰਦ ਵੀਰ, ਹਾਂ, ਨੰਬਰ ਨੋਟ ਕਰੋ ਜੀ, ਜੇ ਕਿਸੇ ਨੂੰ ਲੋੜ ਹੋਵੇ, 9876085509, 9876085509 ਇਹ ਨੰਬਰ ਹੈ। ਜੇ ਕਿਸੇ ਨੂੰ ਲੋੜ ਹੋਵੇ, ਉਹ ਇਸ ਨੰਬਰ ਤੇ ਕੰਟੈਕਟ ਵੀ ਕਰ ਸਕਦਾ ਹੈ। ਹੁਣ ਟਰੈਕਟਰ ਜਾ ਰਿਹਾ ਜੀ ਉਧਰਲੇ ਪਾਸੇ ਤੇ ਟਰੈਕਟਰ ਦਾ ਗੇੜਾ ਸਾਰੇ ਵੀਰ ਮੰਨੋ ਵੀਰ ਹੋਰੋਂ।